Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਮੁਹੱਬਤਾਂ ਦੇ ਕਾਫਲੇ ਦੇ ਨਾਲ, ਜੋ ਕਿ ਲਿਖੀ ਹੈ ਪ੍ਰਸਿੱਧ ਕਹਾਣੀਕਾਰ ਕੁਲਵੰਤ ਘੁਲੀਆ ਜੀ ਨੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਵੱਡੇ ਸਾਰੇ ਰਾਹ ਤੋਂ ਜਾਂਦੀ, ਪਿੰਡ ਨੂੰ ਦੋਨੋਂ ਪਾਸੇ ਸਰਕਾਨਿਆਂ ਨਾਲ ਲਪੇਟੀ ਟੇਢੀ ਮੇਢੀ ਡੰਡੀ ਪਿੰਡ ਆਣ ਵੜਦੀ ਤੇ ਪਿੱਛੇ ਛੱਡ ਜਾਂਦੀ ਕਿੰਨੀ ਸਾਰੀ ਉੜਦੀ ਧੂੜ। ਸ਼ਹਿਰੋਂ ਇੱਕੋ ਹੀ ਬੱਸ ਦਿਨ ਵਿੱਚ ਇੱਕ ਹੀ ਗੇੜਾ ਮਾਰਦੀ। ਟਾਂਗੇ ਤੇ ਬੈਲ ਗੱਡੀਆਂ ਹੀ ਆਉਣ ਜਾਣ ਦਾ ਮੁੱਖ ਸਾਧਨ ਸੀ। ਤਰਕਾਲਾਂ ਤੱਕ ਉਹ ਸੁੰਨਸਾਨ ਡੰਡੀ ਰਾਹੀਆਂ ਨਾਲ ਜਾਗਦੀ ਰਹਿੰਦੀ। ਅਪਣੱਤ ਦੇ ਭਰੇ ਜਦੋਂ ਇੱਕ ਦੂਜੇ ਨੂੰ ਰਾਹੀ ਮਿਲਦੇ ਤਾਂ ਦੋਨੋਂ ਪਾਸੇ ਫਤਿਹ ਬੁਲਾਉਂਦੇ। ਮਹਿਸੂਸ ਹੁੰਦਾ ਜਿਵੇਂ ਕਾਲੀ ਰਾਤ ਵਿੱਚ ਕਿਧਰੇ ਸੂਰਜ ਨਿਕਲ ਆਇਆ ਹੋਵੇ। ਪਿੰਡ ਵੜਦਿਆਂ ਹੀ ਵੱਡਾ ਸਾਰਾ ਬੋਹੜ ਤੇ ਪੱਕਾ ਇੱਟਾਂ ਦਾ ਥੜਾ ਪਿੰਡ ਦੇ ਕਿੰਨੇ ਹੀ ਬਜ਼ੁਰਗਾਂ ਦੀ ਜਿਵੇਂ ਜੀਵਨ ਗਾਥਾ ਸੰਭਾਲੀ ਬੈਠਾ ਹੋਵੇ। ਅਕਸਰ ਹੀ ਦਿਨ ਚੜ੍ਹਦੇ ਸੱਥ ਵਿੱਚ ਰੌਣਕਾਂ ਲੱਗ ਜਾਂਦੀਆਂ। ਨਾ ਕਿਧਰੇ ਅਖਬਾਰ, ਨਾ ਟੈਲੀਵਿਜ਼ਨ, ਪਰ ਫਿਰ ਵੀ ਪਤਾ ਨਹੀਂ ਦਿਆਲੇ ਛੜੇ ਨੂੰ ਕਿੱਧਰੋਂ ਖਬਰਾਂ ਲੱਭ ਜਾਂਦੀਆਂ। ਪਿੰਡ ਦੀ ਹਰ ਉੱਨੀ ਇੱਕੀ ਨੂੰ ਉਹ ਸੱਥ ਵਿੱਚ ਉਧੇੜ ਸੁੱਟਦਾ। ਬਾਬੇ ਮੱਘਰ ਨੇ ਬਥੇਰਾ ਕਹਿਣਾ, ਓਏ ਕਿਸੇ ਦੇ ਘਰ ਲੱਗੀ ਅੱਗ ਦਾ ਸੇਕ ਕਦੇ ਨਿੱਘ ਨਹੀਂ ਦਿੰਦਾ ਹੁੰਦਾ, ਐਵੇਂ ਨਾ ਕਿਸੇ ਦੀ ਗੱਲ ਨੂੰ ਊਠ ਦੇ ਬੁੱਲ ਵਾਂਗ ਲਮਕਾਇਆ ਕਰ। ਦਿਆਲੇ ਛੜੇ ਨੇ ਆਪਣੀਆਂ ਇਹਨਾਂ ਹੀ ਮਾੜੀਆਂ ਆਦਤਾਂ ਕਾਰਨ ਕਈ ਵਾਰ ਪੰਚਾਇਤ ਵਿੱਚ ਮਾਫੀਆਂ ਮੰਗ ਖਹਿੜਾ ਛੁਡਵਾਇਆ। ਪਿੰਡ ਦੀ ਸੱਥ ਦੇ ਨਾਲ ਹੀ ਦੋ ਕਮਰਿਆਂ ਵਾਲਾ ਖੁੱਲ੍ਹਾ ਡੁੱਲ੍ਹਾ ਸਕੂਲ, ਜਿੱਥੇ ਪਿੰਡ ਦੇ ਸਾਰੇ ਬੱਚੇ ਪੜ੍ਹਦੇ। ਉਹਨਾਂ ਸਮਿਆਂ ਵਿੱਚ ਕੋਈ ਵਿਰਲਾ ਟਾਵਾਂ ਹੀ ਬੱਚਾ ਸ਼ਹਿਰ ਪੜ੍ਹਦਾ। ਮੈਂ ਤੇ ਮੇਰਾ ਬਚਪਨ ਦਾ ਆੜੀ ਜਿੰਦਰ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਕਿੰਨਾ ਕਿੰਨਾ ਚਿਰ ਸੱਥ ਵਿੱਚ ਬਜ਼ੁਰਗਾਂ ਦੀਆਂ ਗੱਲਾਂ ਸੁਣੀ ਜਾਣਾ। ਜਦ ਘਰ ਪਰਤਣਾ ਤਾਂ ਰਸਤੇ ਵਿੱਚ ਕਈ ਵਾਰ ਦਿਆਲਾ ਛੜਾ ਮਿਲ ਜਾਂਦਾ। ਉਸ ਦੀ ਅੱਖਾਂ ਵਿਚਲੀ ਘੂਰ ਤੇ ਕਚੀਚੀ ਵੱਟ, ਇੱਕ ਹੱਥ ਦੀ ਮੁੱਠੀ ਦੂਜੇ ਹੱਥ ਤੇ ਸਾਡੇ ਵੱਲ ਵੇਖ ਮਾਰਨੀ ਤਾਂ ਅਸੀਂ ਡਰ ਜਾਣਾ। ਮੈਂ ਡਰਦੇ ਮਾਰੇ ਨਾਲ ਹੀ ਤਾਏ ਕੇ ਘਰੇ ਵੜ ਜਾਣਾ, ਪਰ ਤਾਇਆ ਵੀ ਪਤਾ ਨਹੀਂ ਕਿਉਂ ਮੈਨੂੰ ਉਵੇਂ ਹੀ ਦੇਖਦਾ ਜਿਵੇਂ ਮੈਨੂੰ ਦਿਆਲਾ ਛੜਾ ਦੇਖਦਾ। ਮੈਂ ਫਿਰ ਪਲ ਭਰ ਰੁਕ ਕੇ ਘਰੇ ਆ ਜਾਣਾ। ਇੱਕ ਦਿਨ ਸੱਥ ਵਿੱਚ ਕਿਸੇ ਨੇ ਦੱਸਿਆ ਕਿ ਸਾਲ ਦੇ ਅਖੀਰਲੇ ਮਹੀਨੇ ਜਦੋਂ ਗੱਡੀਆਂ ਵਾਲੇ ਆਣ ਪਿੰਡ ਵਿੱਚ ਰੁਕਦੇ ਤਾਂ ਉਹਨਾਂ ਦੀ ਇੱਕ ਕੁੜੀ ਸਿੰਦੀ ਨੂੰ ਆਹ ਦਿਆਲੇ ਛੜੇ ਨੇ ਉੱਚਾ ਨੀਵਾਂ ਬੋਲ ਦਿੱਤਾ ਸੀ ਤੇ ਫਿਰ ਕਬੀਲੇ ਦੇ ਮਰਦਾਂ ਨੇ ਦਿਆਲੇ ਛੜੇ ਦੀ ਬਹੁਤ ਕੁੱਟਮਾਰ ਕੀਤੀ। ਗੱਲ ਪੰਚਾਇਤ ਵਿੱਚ ਪਹੁੰਚੀ ਤਾਂ ਪਿੰਡ ਦੇ ਸਰਪੰਚ ਜਾਗਰ ਸਿੰਘ ਨੇ ਕਸੂਰ ਦਿਆਲੇ ਛੜੇ ਦਾ ਕੱਢਿਆ ਤੇ ਅਖੀਰ ਦਿਆਲੇ ਛੜੇ ਨੂੰ ਗੱਡੀਆਂ ਵਾਲਿਆਂ ਦੀ ਸਿੰਦੀ ਦੇ ਪੈਰੀਂ ਹੱਥ ਲਾ ਮਾਫੀ ਮੰਗਣੀ ਪਈ। ਬਸ ਉਦੋਂ ਤੋਂ ਹੀ ਦਿਆਲਾ ਛੜਾ ਸਰਪੰਚ ਜਾਗਰ ਲਈ ਅੰਦਰੋਂ ਅੰਦਰੀ ਜ਼ਹਿਰ ਉਗਲਦਾ ਰਹਿੰਦਾ। ਇਸੇ ਲਈ ਦਿਆਲੇ ਛੜੇ ਨੂੰ ਮੇਰੇ ਬਾਰੇ ਪਤਾ ਸੀ ਕਿ ਇਹ ਸਰਪੰਚ ਜਾਗਰ ਦਾ ਛੋਟਾ ਪੁੱਤ ਆ।
ਅੜਬ ਸੁਭਾਅ ਤੇ ਸਰਪੰਚੀ ਨੇ ਬਾਪੂ ਦੇ ਪਿੰਡ ਵਿੱਚ ਕਿੰਨੇ ਹੀ ਵੈਰੀ ਬਣਾ ਛੱਡੇ ਸੀ। ਸਰਪੰਚੀ ਦੀਆਂ ਵੋਟਾਂ ਵਿੱਚ ਕਿੰਨੀ ਵਾਰੀ ਤਾਇਆ ਵੀ ਖੜ੍ਹਾ ਸੀ, ਪਰ ਹਰ ਵਾਰ ਉਹ ਹਾਰ ਜਾਂਦਾ। ਖੇਤ ਬੰਨਾ ਤਾਂ ਤਾਏ ਨੇ ਕਿੰਨਾ ਚਿਰ ਪਹਿਲਾਂ ਹੀ ਅੱਡੋ ਅੱਡ ਕਰ ਲਿਆ। ਸਾਡੇ ਬਜ਼ੁਰਗਾਂ ਦੀ ਸਾਂਝੀ ਜ਼ਮੀਨ ਬਾਪੂ ਦੇ ਹਿੱਸੇ ਆਈ, ਕਿਉਂਕਿ ਉਹਨਾਂ ਦੀ ਸਾਂਭ ਸੰਭਾਲ ਅਖੀਰ ਤੱਕ ਬਾਪੂ ਨੇ ਹੀ ਕੀਤੀ ਸੀ। ਪਰ ਤਾਏ ਨੂੰ ਇਹ ਮਨਜ਼ੂਰ ਨਹੀਂ ਸੀ ਤੇ ਉਹ ਵਿੱਚੋਂ ਆਪਣਾ ਹਿੱਸਾ ਮੰਗਦਾ, ਜਿਸ ਕਾਰਨ ਕਈ ਵਾਰ ਥਾਣੇ ਕਚਹਿਰੀਆਂ ਵਿੱਚ ਵੀ ਜਾਣਾ ਪਿਆ, ਪਰ ਫੈਸਲਾ ਸਾਡੇ ਹੱਕ ਵਿੱਚ ਹੀ ਹੁੰਦਾ। ਪਤਾ ਨਹੀਂ ਤਾਇਆ ਕਿਉਂ ਜਿੱਦ ਕਰੀ ਬੈਠਾ ਸੀ ਤੇ ਜਿਸ ਕਾਰਨ ਉਹ ਵੀ ਦਿਆਲੇ ਛੜੇ ਵਾਂਗ ਸਾਡੇ ਪ੍ਰਤੀ ਅੰਦਰੋਂ ਅੰਦਰੀ ਜ਼ਹਿਰ ਉਗਲਦਾ ਰਹਿੰਦਾ ਤੇ ਸ਼ਾਇਦ ਬਾਪੂ ਨੂੰ ਵੀ ਆਪਣੇ ਨਾਲ ਦੇ ਜੰਮੇ ਨਾਲੋਂ ਵੱਧ ਜ਼ਮੀਨ ਪਿਆਰੀ ਹੋ ਗਈ ਸੀ। ਪਤਾ ਨਹੀਂ ਇਹ ਕਿਹੋ ਜਿਹੀ ਅਣਖ ਸੀ ਜਿਸ ਨੇ ਦੋਵੇਂ ਭਰਾਵਾਂ ਦੇ ਵਿਚਕਾਰ ਨਫ਼ਰਤੀ ਕੰਧ ਉਸਾਰ ਦਿੱਤੀ ਤੇ ਅੱਗੇ ਜਾ ਪਤਾ ਨਹੀਂ ਇਸ ਦੇ ਕੀ ਭਿਆਨਕ ਸਿੱਟੇ ਨਿਕਲਣ ਵਾਲੇ ਸੀ। ਅੱਜ ਸਵਖਤੇ ਹੀ ਗੁਰੂ ਘਰ ਦੇ ਪਾਠੀ ਵੱਲੋਂ ਜਦੋਂ ਆਵਾਜ਼ ਆਈ ਤਾਂ ਇੱਕਦਮ ਦਾਦੀ ਚੇਤੇ ਆ ਗਈ। ਅਕਸਰ ਹੀ ਗਰਮੀ ਦੀਆਂ ਰਾਤਾਂ ਵਿੱਚ ਮੈਂ ਦਾਦੀ ਨਾਲ ਹੀ ਖੁੱਲ੍ਹੇ ਵਿਹੜੇ ਵਿੱਚ ਮੰਜੇ ਤੇ ਪਿਆ ਨੀਲੇ ਅਸਮਾਨ ਨੂੰ ਤਾਰਿਆਂ ਨਾਲ ਭਰਿਆ ਵੇਖਦੇ ਵੇਖਦੇ ਬਾਤ ਸੁਣਦੇ ਰਹਿਣਾ। ਦਾਦੀ ਤੋਂ ਮੈਂ ਕਈ ਵਾਰ ਤਾਰੋ ਦੀ ਬਾਤ ਸੁਣਦਾ। ਕਾਲੇ ਰੰਗ ਦੀ ਘੱਗਰੀ ਤੇ ਉੱਤੇ ਕਿੰਨੇ ਸਾਰੇ ਹੀ ਜੜੇ ਹੋਏ ਸਿਤਾਰੇ, ਮੱਥੇ ਦੇ ਇੱਕ ਪਾਸੇ ਨਿੱਕਾ ਜਿਹਾ ਖੁਣਿਆ ਹੋਇਆ ਚੰਨ ਤੇ ਹੱਥ ਵਿੱਚ ਕਿੰਨੇ ਸਾਰੇ ਤਕਲੇ ਖੁਰਚਣੇ ਲੈ ਪਿੰਡ ਦੀ ਹਰ ਗਲੀ ਵਿੱਚ ਫਿਰਦੀ ਇੰਜ ਜਾਪਦੀ ਜਿਵੇਂ ਕੋਈ ਅਸਮਾਨੋਂ ਉਤਰੀ ਅਪਸਰਾ ਹੋਵੇ। ਤੇ ਮੈਂ ਵੀ ਉਸ ਨੀਲੇ ਅਸਮਾਨ ਵਿੱਚ ਤਾਰੋ ਨੂੰ ਲੱਭਦੇ ਲੱਭਦੇ ਪਤਾ ਹੀ ਨਹੀਂ ਕਦੋਂ ਸੌਂ ਜਾਣਾ। ਤੇ ਅੱਜ ਗੁਰੂ ਘਰੋਂ ਫਿਰ ਆਵਾਜ਼ ਆਈ ਕਿ ਭਾਈ ਮੰਡੀ ਵਿੱਚੋਂ ਆਪੋ ਆਪਣੀਆਂ ਪਾਥੀਆਂ ਨੂੰ ਚੱਕ ਲਵੋ, ਕਿਉਂਕਿ ਗੱਡੀਆਂ ਵਾਲਿਆਂ ਦਾ ਕਾਫਲਾ ਕੁਝ ਦਿਨ ਆਪਣੇ ਪਿੰਡ ਹੀ ਰੁਕੇਗਾ। ਅਚਾਨਕ ਕੰਨਾਂ ਵਿੱਚ ਟਨ-ਟਨ ਦੀ ਆਵਾਜ਼ ਆਉਣ ਲੱਗੀ। ਬਲਦਾਂ ਦੇ ਗਲਾਂ ਵਿੱਚ ਬੰਨ੍ਹੀਆਂ ਟੱਲੀਆਂ ਖੜਕਣ ਲੱਗੀਆਂ। ਦੌੜ ਬੂਹੇ ਕੋਲ ਗਿਆ ਤਾਂ ਕਾਫਲਾ ਪਿੰਡ ਵਿੱਚ ਪਹੁੰਚ ਚੁੱਕਾ ਸੀ। ਜਿਸ ਤਰ੍ਹਾਂ ਦਾਦੀ ਬਾਤਾਂ ਵਿੱਚ ਦੱਸਦੀ ਹੁੰਦੀ ਸੀ, ਸਭ ਕੁਝ ਉਸੇ ਤਰ੍ਹਾਂ ਦਾ ਹੀ ਸੀ। ਮਹਿਸੂਸ ਹੋਇਆ ਜਿਵੇਂ ਅਸਮਾਨੋਂ ਉੱਤਰ ਸਾਰੀਆਂ ਹੀ ਅਪਸਰਾਂ ਸਾਡੇ ਪਿੰਡ ਆ ਗਈਆਂ ਹੋਣ। ਢਲੀ ਸ਼ਾਮ ਮੈਂ ਤੇ ਮੇਰਾ ਆੜੀ ਜਿੰਦਰ ਮੰਡੀ ਵਿੱਚ ਲੁੱਕ ਕੇ ਉਹਨਾਂ ਗੱਡੀਆਂ ਵਾਲਿਆਂ ਨੂੰ ਵੇਖਦੇ। ਮੇਰੇ ਮਨ ਵਿੱਚ ਪਤਾ ਨਹੀਂ ਕਿਉਂ ਅਜੀਬ ਜਿਹੇ ਵਲਵਲੇ ਉੱਠਦੇ। ਮੇਰੀਆਂ ਅੱਖਾਂ ਜਿਵੇਂ ਉਸ ਤਾਰੋ ਨੂੰ ਹੀ ਲੱਭਦੀਆਂ ਹੋਣ। ਸਕੂਲੋਂ ਘਰ ਵੜਦਿਆਂ ਹੀ ਕੰਨੀਂ ਆਵਾਜ਼ ਪਈ, ਬੀਬੀ ਜੀ, ਇਹ ਸ਼ੁੱਧ ਧਾਤੂ ਕਾ ਹੈ, ਕਭੀ ਖਰਾਬ ਨਹੀਂ ਹੋਗਾ। ਥੋੜ੍ਹਾ ਹੋਰ ਨੇੜੇ ਗਿਆ ਤਾਂ ਗੱਡੀਆਂ ਵਾਲਿਆਂ ਵਾਲੀ ਮਾਂ ਨੂੰ ਤਕਲੇ ਖੁਰਚਣੇ ਵਿਖਾ ਰਹੀ ਸੀ।
ਉਸ ਗੱਡੀ ਵਾਲੀ ਦੇ ਦੂਜੇ ਪਾਸੇ ਵੇਖਿਆ ਤਾਂ ਰੂਹ ਖਿੜ ਜਿਹੀ ਗਈ। ਸੱਚਮੁੱਚ ਅੱਜ ਜਿਵੇਂ ਨਿੱਕੀ ਜਿਹੀ ਤਾਰੋ ਘਰ ਆ ਗਈ ਹੋਵੇ। ਮੈਂ ਇੱਕ ਟੁੱਕ ਉਸ ਨੂੰ ਵੇਖਦਾ ਹੀ ਰਿਹਾ ਤੇ ਉਸਨੇ ਵੀ ਸਰਸਰੀ ਜਿਹੀ ਨਜ਼ਰ ਨਾਲ ਮੇਰੇ ਵੱਲ ਵੇਖਿਆ। ਮਾਂ ਕਈ ਵਾਰ ਉਸ ਗੱਡੀਆਂ ਵਾਲੀ ਨੂੰ ਆਟਾ, ਦਾਲ ਤੇ ਹੋਰ ਵਰਤਣ ਵਾਲਾ ਸਮਾਨ ਦੇ ਦਿੰਦੀ ਤੇ ਬਦਲੇ ਵਿੱਚ ਕੁਝ ਸਮਾਨ ਲੈ ਲੈਂਦੀ। ਇਸੇ ਗੱਡੀਆਂ ਵਾਲੀ ਦਾ ਨਾਂ ਸਿੰਧੀ ਸੀ, ਜਿਸ ਨੂੰ ਬਾਪੂ ਨੇ ਭਰੀ ਪੰਚਾਇਤ ਵਿੱਚ ਮਾਨ ਸਨਮਾਨ ਬਖਸ਼ਿਆ ਸੀ ਤੇ ਦਿਆਲੇ ਛੜੇ ਨੂੰ ਬੇਇੱਜ਼ਤੀ ਕਰ ਭਰੀ ਪੰਚਾਇਤ ਵਿੱਚੋਂ ਕੱਢਿਆ ਸੀ। ਇਸੇ ਕਰਕੇ ਗੱਡੀਆਂ ਵਾਲਿਆਂ ਦਾ ਸਾਡੇ ਘਰੇ ਆਉਣਾ ਜਾਣਾ ਕਾਫੀ ਹੁੰਦਾ ਸੀ। ਉਸ ਗੱਡੀਆਂ ਵਾਲੀ ਦਾ ਨਾਮ ਤਾਂ ਮੈਨੂੰ ਪਤਾ ਨਹੀਂ ਸੀ, ਪਰ ਮੈਂ ਉਸ ਨੂੰ ਤਾਰੋ ਹੀ ਆਖਦਾ। ਕੁਝ ਮਹੀਨੇ ਰੁਕ ਜਦੋਂ ਚਲੇ ਜਾਂਦੇ ਤਾਂ ਮੇਰਾ ਕਿਧਰੇ ਮਨ ਨਾ ਲੱਗਣਾ। ਅਕਸਰ ਸੋਚਣਾ ਕਿ ਤਾਰੋ ਵੀ ਮੈਨੂੰ ਯਾਦ ਕਰਦੀ ਹੋਵੇਗੀ ਕਿ ਨਹੀਂ। ਬਚਪਨ ਦੀਆਂ ਅਣਭੋਲ ਬੇਸਵਾਰਥ ਗੱਲਾਂ ਸੋਚ ਦਿਨ ਰਾਤ ਲੰਘਦੇ ਗਏ। ਜਦ ਕਬੀਲਾ ਫਿਰ ਆਉਂਦਾ ਤਾਂ ਤਾਰੋ ਵੀ ਦੌੜੀ ਆ ਘਰ ਆ ਜਾਂਦੀ ਤੇ ਅਸੀਂ ਇਕੱਠੇ ਖੇਡਦੇ ਰਹਿਣਾ। ਬਚਪਨ ਵਿੱਚੋਂ ਨਿਕਲ ਆਨ ਜਵਾਨੀ ਵਿੱਚ ਪੈਰ ਧਰ ਲਏ ਤੇ ਹੌਲੀ-ਹੌਲੀ ਪਿੰਡ ਵਾਲਿਆਂ ਨੇ ਉਹਨਾਂ ਗੱਡੀ ਵਾਲਿਆਂ ਨੂੰ ਪੱਕੇ ਤੌਰ ਤੇ ਰਹਿਣ ਲਈ ਮੰਡੀ ਦੇ ਨਾਲ ਹੀ ਜਗ੍ਹਾ ਦੇ ਦਿੱਤੀ। ਅਕਸਰ ਹੀ ਪਿੰਡ ਦੀ ਉਹ ਡੰਡੀ ਦੇ ਨਾਲ ਲੱਗੇ ਸਰਕਾਨਿਆਂ ਦੇ ਓਹਲੇ ਮੈਂ ਤੇ ਤਾਰੋ ਕਈ ਵਾਰ ਮਿਲਦੇ। ਤਾਰੋ ਦੇ ਮਨ ਵਿੱਚ ਉੱਠਦੇ ਕਿੰਨੇ ਸਾਰੇ ਸਵਾਲ ਮੈਨੂੰ ਵੀ ਬੇਚੈਨ ਕਰਦੇ। ਉਸ ਦੀ ਦੂਰ ਦ੍ਰਿਸ਼ਟੀ ਅਗਲੇਰੇ ਭਵਿੱਖ ਦਾ ਸ਼ੀਸ਼ਾ ਵਿਖਾਉਂਦੀ ਤੇ ਸ਼ੀਸ਼ਾ ਸਾਫ਼ ਦੱਸਦਾ ਸੀ ਕਿ ਇਹ ਰਿਸ਼ਤਾ ਸਮਾਜ ਨੇ ਕਿਸੇ ਵੀ ਹਾਲਤ ਵਿੱਚ ਕਬੂਲ ਨਹੀਂ ਕਰਨਾ। ਜਾਤ ਪਾਤ ਦੀਆਂ ਵੱਡੀਆਂ ਵੱਡੀਆਂ ਕੰਧਾਂ ਉਸਰ ਜਾਂਦੀਆਂ, ਪਰ ਸਾਡੀ ਤਾਂ ਮੁਹੱਬਤ ਇਹਨਾਂ ਜਾਤ ਪਾਤ ਦੀਆਂ ਕੰਧਾਂ ਨੂੰ ਢਾਉਣ ਲਈ ਹੀ ਹੋਈ ਸੀ। ਤੇ ਅਖੀਰ ਦੋ ਰੂਹਾਂ ਇੱਕ ਹੋਈਆਂ। ਜਾਤ ਪਾਤ ਊਚ ਨੀਚ ਦੀਆਂ ਕੰਧਾਂ ਢਹਿ ਢੇਰੀ ਹੋ ਗਈਆਂ। ਮੁਹੱਬਤ ਤੋਂ ਪਾਰ ਲੰਘ ਗਏ। ਜਿਸਮਾਂ ਦੀ ਚਾਹਤ ਕੁਝ ਪਲ ਲਈ ਭਾਰੂ ਰਹੀ, ਪਰ ਫਿਰ ਤੋਂ ਉਹੀ ਮੁਹੱਬਤਾਂ ਕਾਇਮ ਹੋ ਗਈਆਂ। ਇੱਕ ਦੂਜੇ ਨਾਲ ਜਿਉਣ ਮਰਨ ਦੀਆਂ ਫਿਰ ਤੋਂ ਕਸਮਾਂ ਖਾਧੀਆਂ ਗਈਆਂ। ਸਵੇਰ ਹੁੰਦਿਆਂ ਹੀ ਜਿਵੇਂ ਪਿੰਡ ਵਿੱਚ ਕੋਈ ਭੁਚਾਲ ਜਿਹਾ ਆ ਗਿਆ ਹੋਵੇ। ਸਵੇਰੇ ਹੀ ਜਿੰਦਰ ਵੀ ਆਣ ਘਰ ਵੜਿਆ। ਜਿੰਦਰ ਦੇ ਚਿਹਰੇ ਦੀ ਘਬਰਾਹਟ ਦੱਸ ਰਹੀ ਸੀ ਕਿ ਜ਼ਰੂਰ ਕੋਈ ਅਣਹੋਣੀ ਹੋ ਗਈ ਹੈ। ਵਿਹੜੇ ਵਿੱਚ ਵੇਖਿਆ ਤਾਂ ਕੋਈ ਨਹੀਂ ਸੀ। ਘਬਰਾਏ ਹੋਏ ਜਿੰਦਰ ਦੇ ਮੂੰਹੋਂ ਬਸ ਇੰਨਾ ਹੀ ਨਿਕਲਿਆ, ਓਏ ਤੇਰੀ ਤਾਰੋ, ਉਹ ਵੇਖ ਆਪਣੀ ਸੱਥ ਵਿੱਚ ਕੀ ਹਾਲ ਹੋਇਆ ਪਿਆ ਤਾਰੋ ਦਾ। ਆਪ ਮੁਹਾਰੇ ਹੀ ਨੰਗੇ ਪੈਰੀਂ ਮੈਂ ਸੱਥ ਵੱਲ ਦੌੜ ਪਿਆ। ਸੱਥ ਵਿੱਚ ਸਾਰਾ ਪਿੰਡ ਇਕੱਠਾ ਹੋਇਆ ਪਿਆ ਸੀ। ਇੱਕ ਪਾਸੇ ਗੱਡੀਆਂ ਵਾਲੇ ਤੇ ਦੂਜੇ ਪਾਸੇ ਸਾਰਾ ਪਿੰਡ ਤੇ ਪੰਚਾਇਤ। ਸੱਥ ਦੇ ਵਿਚਕਾਰ ਕਿਸੇ ਦੋਸ਼ੀਆਂ ਵਾਂਗ ਉਹ ਫੁੱਲਾਂ ਵਰਗੀ ਤਾਰੋ ਮੁਰਝਾਈ ਬੈਠੀ ਸੀ। ਮਹਿਸੂਸ ਹੋ ਰਿਹਾ ਸੀ ਜਿਵੇਂ ਤਾਰੋ ਦੀ ਆਤਮਾ ਤੇ ਉਸ ਦੇ ਸਰੀਰ ਨੂੰ ਕਿਸੇ ਨੇ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਹੋਵੇ।
ਮੈਨੂੰ ਤਾਰੋ ਤੋਂ ਬਿਨਾਂ ਹੋਰ ਕੋਈ ਦਿਖਾਈ ਨਹੀਂ ਸੀ ਦੇ ਰਿਹਾ ਤੇ ਮੈਂ ਘੁੱਟ ਕੇ ਤਾਰੋ ਨੂੰ ਕਲਾਵੇ ਵਿੱਚ ਲੈ ਲਿਆ। ਸਾਹਮਣੇ ਬੈਠਾ ਬਾਪੂ ਤੇ ਭਰੀ ਪੰਚਾਇਤ ਇਹ ਵੇਖ ਉੱਠ ਖਲੋ ਗਈ। ਜਿਸ ਮੁਹੱਬਤ ਨੇ ਉਸ ਜਾਤ ਪਾਤ ਦੀਆਂ ਕੰਧਾਂ ਨੂੰ ਢਾਉਣ ਦੀ ਹਿਮਾਕਤ ਕੀਤੀ ਸੀ, ਅੱਜ ਉਸੇ ਸਮਾਜ ਨੇ ਉਹਨਾਂ ਕੰਧਾਂ ਨੂੰ ਫਿਰ ਉਸਾਰ ਦਿੱਤਾ। ਬਾਪੂ ਨੇ ਗੁੱਸੇ ਨਾਲ ਮੈਨੂੰ ਗਲੇ ਤੋਂ ਫੜ ਤਾਰੋ ਤੋਂ ਪਾਸੇ ਕਰ ਦਿੱਤਾ। ਹਰ ਪਾਸੇ ਅਣਖਾਂ ਦੀ ਹੀ ਗੱਲ ਹੋਣ ਲੱਗੀ। ਲੱਗਿਆ ਜਿਵੇਂ ਸਾਡੀ ਮੁਹੱਬਤ ਇਹਨਾਂ ਅਣਖਾਂ ਅੱਗੇ ਬਹੁਤ ਨਿਮਾਣੀ ਜਿਹੀ ਹੋਵੇ। ਕਿਉਂ ਸਰਪੰਚਾ, ਹੁਣ ਸੁਣਾ ਫੈਸਲਾ? ਕਚੀਚੀ ਜਿਹੀ ਵੱਟ ਦਿਆਲੇ ਛੜੇ ਨੇ ਬਾਪੂ ਵੱਲ ਉਂਗਲ ਕਰ ਦਿੱਤੀ। ਭਰੀ ਪੰਚਾਇਤ ਨੇ ਸਾਡੀ ਕੋਈ ਨਹੀਂ ਸੁਣੀ ਤੇ ਕਬੀਲੇ ਵਾਲਿਆਂ ਨੂੰ ਹਮੇਸ਼ਾ ਲਈ ਪਿੰਡੋਂ ਬਾਹਰ ਕੱਢ ਦਿੱਤਾ। ਗੱਡੀਆਂ ਵਾਲੀ ਸਿੰਧੀ ਨੇ ਵੀ ਬਾਪੂ ਤੇ ਪਿੰਡ ਵਾਲਿਆਂ ਦਾ ਬਹੁਤ ਮਿੰਨਤ ਤਰਲਾ ਕੀਤਾ, ਪਰ ਬਾਪੂ ਦੀ ਅਣਖ ਸਿਰ ਚੜ੍ਹ ਬੋਲਦੀ, ਓਏ ਦਫਾ ਹੋ ਜਾ ਇੱਥੋਂ, ਭਲਾ ਤੁਹਾਡੇ ਵਰਗਿਆਂ ਦੀਆਂ ਧੀਆਂ ਭੈਣਾਂ ਕਦੇ ਸਰਦਾਰਾਂ ਦੇ ਘਰਾਂ ਦੀਆਂ ਇੱਜ਼ਤਾਂ ਨਹੀਂ ਬਣਦੀਆਂ। ਤੇ ਅਖੀਰ ਕਬੀਲੇ ਵਾਲਿਆਂ ਨੂੰ ਪਿੰਡੋਂ ਕੱਢ ਦਿੱਤਾ ਗਿਆ। ਘਰਦਿਆਂ ਦੇ ਕਹਿਣ ਤੇ ਵੱਡੀ ਭਰਜਾਈ ਨੇ ਆਪਣੇ ਪੇਕੇ ਪਿੰਡੋਂ ਮੇਰੇ ਲਈ ਕੁੜੀ ਦਾ ਰਿਸ਼ਤਾ ਵੇਖ ਲਿਆ ਸੀ। ਵੱਡੀ ਭਰਜਾਈ ਮੇਰੇ ਲਈ ਮਾਵਾਂ ਸਮਾਨ ਸੀ। ਬੇਸ਼ੱਕ ਉਹਨਾਂ ਦੇ ਆਪਣੇ ਕੋਈ ਔਲਾਦ ਨਹੀਂ ਹੋਈ, ਪਰ ਭਰਜਾਈ ਨੇ ਹਮੇਸ਼ਾ ਮੈਨੂੰ ਆਪਣੇ ਬੱਚਿਆਂ ਵਾਂਗ ਹੀ ਪਿਆਰ ਦਿੱਤਾ। ਭਰਜਾਈ ਮੇਰਾ ਦੁੱਖ ਦਰਦ ਸਮਝਦੀ ਸੀ, ਪਰ ਉਹ ਵੀ ਬੇਵੱਸ ਸੀ। ਜ਼ਿੰਦਗੀ ਜਿਉਣ ਦਾ ਸੁਪਨਾ ਮੈਂ ਜਿਵੇਂ ਤਾਰੋ ਨਾਲ ਹੀ ਵੇਖ ਚੁੱਕਾ ਸੀ। ਕਿਤੇ ਹੋਰ ਵਿਆਹ ਕਰਾਉਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਇੱਕ ਦਿਨ ਅਚਾਨਕ ਜਿੰਦਰ ਘਰ ਆਇਆ ਤਾਂ ਉਸਨੇ ਦੱਸਿਆ ਕਿ ਉਸ ਰਾਤ ਵਾਲੀ ਮੁਲਾਕਾਤ ਤੇਰੇ ਤਾਏ ਨੇ ਵੇਖ ਲਈ ਸੀ ਤੇ ਉਸੇ ਨੇ ਹੀ ਦਿਆਲੇ ਛੜੇ ਨੂੰ ਇਹ ਗੱਲ ਸਾਰੇ ਪਿੰਡ ਵਿੱਚ ਫੈਲਾਉਣ ਲਈ ਕਿਹਾ ਸੀ, ਤਾਂ ਕਿ ਤੇਰੇ ਬਾਪੂ ਤੋਂ ਤੇਰਾ ਤਾਇਆ ਤੇ ਦਿਆਲਾ ਛੜਾ ਬਦਲਾ ਲੈ ਸਕਣ। ਪਰ ਉਹਨਾਂ ਦੀ ਅੰਦਰਲੀ ਜ਼ਹਿਰ ਇੱਥੇ ਹੀ ਖਤਮ ਨਹੀਂ ਸੀ ਹੋਈ ਤੇ ਅਖੀਰ ਇੱਕ ਦਿਨ ਭਾਣਾ ਵਰਤ ਗਿਆ। ਤਾਏ ਵੱਲੋਂ ਕੁਝ ਬੰਦਿਆਂ ਸਮੇਤ ਖੇਤ ਸਾਂਝੀ ਪੈਲੀ ਵਿੱਚ ਕੰਮ ਕਰਦਿਆਂ ਵੱਡੇ ਭਰਾ ਨੂੰ ਘੇਰ ਲਿਆ ਤੇ ਕੁੱਟਮਾਰ ਕਰਦਿਆਂ ਕੁਝ ਅਜਿਹੀਆਂ ਗੁੱਝੀਆਂ ਸੱਟਾਂ ਲੱਗੀਆਂ ਕਿ ਵੱਡਾ ਬਾਈ ਦਮ ਤੋੜ ਗਿਆ। ਘਰ ਵਿੱਚ ਸੱਥਰ ਵਿਛ ਗਏ। ਭਰਜਾਈ ਤਾਂ ਸਦਮੇ ਨਾਲ ਜਿਵੇਂ ਗੁੰਮਸੁੰਮ ਜਿਹੀ ਹੋ ਗਈ। ਸਭ ਲਈ ਇਹ ਘਾਟਾ ਬਰਦਾਸ਼ਤ ਕਰਨਾ ਬੜਾ ਔਖਾ ਸੀ। ਕੁਝ ਓਪਰੇ ਬੰਦਿਆਂ ਤੇ ਪਰਚਾ ਹੋ ਗਿਆ, ਪਰ ਤਾਇਆ ਬਰੀ ਕਰ ਦਿੱਤਾ। ਬੇਸ਼ੱਕ ਸਮਾਂ ਗੁਜ਼ਰਦਾ ਗਿਆ, ਪਰ ਜ਼ਖਮ ਉਸੇ ਤਰ੍ਹਾਂ ਅੱਲੇ ਸੀ। ਬਾਪੂ ਵੀ ਜਿਵੇਂ ਹੁਣ ਹਾਰ ਜਿਹਾ ਗਿਆ। ਸਾਰਾ ਦਿਨ ਵਿਹੜੇ ਵਿਚਕਾਰ ਮੰਜਾ ਡਾਹੀ ਪਿਆ ਰਹਿੰਦਾ। ਸ਼ਾਇਦ ਸੋਚਦਾ ਹੋਵੇ ਕਿ ਫੋਕੀਆਂ ਅਣਖਾਂ ਤੇ ਜ਼ਮੀਨਾਂ ਨੇ ਘਰ ਪੱਟ ਦਿੱਤਾ। ਪਰ ਜਵਾਨੀ ਵਿੱਚ ਵਿਧਵਾ ਹੋਈ ਭਰਜਾਈ ਮੈਥੋਂ ਦੇਖੀ ਨਹੀਂ ਸੀ ਜਾਂਦੀ। ਉਹ ਸਾਰਾ ਦਿਨ ਗੁੰਮਸੁੰਮ ਪਈ ਰਹਿੰਦੀ। ਪਰ ਹੁਣ ਘਰ ਵਾਲਿਆਂ ਵੱਲੋਂ ਜੋ ਫੈਸਲਾ ਲਿਆ ਗਿਆ ਸੀ, ਉਹ ਮੇਰੇ ਲਈ ਕਿਸੇ ਵੀ ਹਾਲਤ ਵਿੱਚ ਮਨਜ਼ੂਰ ਕਰਨਾ ਔਖਾ ਸੀ। ਘਰ ਵਿੱਚ ਭਰਜਾਈ ਦੇ ਪੇਕਿਆਂ ਨੇ ਵੀ ਮੇਰੇ ਸਿਰ ਪੱਗ ਬੰਨ੍ਹਣ ਲਈ ਕਹਿ ਦਿੱਤਾ।
ਉਹ ਜਿਹੜੀ ਭਰਜਾਈ ਨੂੰ ਮੈਂ ਮਾਵਾਂ ਵਾਂਗ ਸਮਝਿਆ, ਉਸ ਨਾਲ ਭਲਾ ਮੈਂ ਕਿਵੇਂ ਵਿਆਹ ਕਰਾ ਲਵਾਂ? ਤੇ ਇੰਨਾ ਆਖ ਮੇਰੀਆਂ ਤਾਹਾਂ ਨਿਕਲ ਗਈਆਂ। ਹੁਣ ਹਰ ਪਾਸੇ ਹਨੇਰਾ ਹੀ ਦਿਖਾਈ ਦੇ ਰਿਹਾ ਸੀ। ਘਰ ਵਿੱਚ ਮੜ੍ਹੀਆਂ ਵਾਂਗ ਇਕਾਂਤ ਫੈਲ ਗਈ ਸੀ। ਬਾਪੂ ਦੀ ਉਹ ਅਣਖ, ਗਰੂਰ, ਸਰਪੰਚੀ ਸਭ ਕੁਝ ਖਤਮ ਹੋ ਗਈ। ਇੱਕ ਦਿਨ ਤਾਇਆ ਫਿਰ ਘਰ ਆਣ ਵੜਿਆ। ਓਏ ਜਾਗਰ ਸਿਆਂ, ਹੁਣ ਕਾਹਦੀ ਮੇਰੀ ਮੇਰੀ ਕਰਦਾ? ਇੱਕ ਤਾਂ ਮਰ ਮੁੱਕ ਗਿਆ ਤੇ ਆ ਦੂਜਾ ਕਿਸੇ ਕੰਮ ਦਾ ਨਹੀਂ। ਬੰਦਾ ਜ਼ਮੀਨਾਂ ਜਾਇਦਾਦਾਂ ਆਪਣੇ ਪੁੱਤਾਂ ਤੇ ਅਗਾਂਹ ਆਪਣੇ ਪੋਤਿਆਂ ਨੂੰ ਵੰਡਦਾ ਤੇ ਤੇਰਾ ਵੰਸ਼ ਤਾਂ ਖਤਮ ਹੋ ਗਿਆ। ਓਏ ਜਿਹੜੀ ਉਹ ਜ਼ਮੀਨ ਸਾਂਝੀ ਆ, ਉਹ ਮੇਰੇ ਨਾਮ ਕਰ ਦੇ, ਇਸੇ ਵਿੱਚ ਹੀ ਭਲਾਈ ਆ। ਬੇਸ਼ੱਕ ਤਾਇਆ ਹੰਕਾਰ ਨਾਲ ਭਰਿਆ ਪਿਆ ਸੀ, ਪਰ ਬਾਪੂ ਇੱਕ ਸ਼ਬਦ ਨਾ ਬੋਲਿਆ। ਸ਼ਾਇਦ ਸਮੇਂ ਦੀ ਮਾਰ ਨੇ ਬਾਪੂ ਨੂੰ ਬੇਜਾਨ ਜਿਹਾ ਕਰ ਦਿੱਤਾ। ਸਮਾਂ ਬੀਤਦਾ ਗਿਆ। ਬੇਸ਼ੱਕ ਸਾਲ ਬੀਤ ਗਿਆ ਸੀ, ਪਰ ਘਰ ਦੇ ਹਾਲਾਤ ਉਹੀ ਸੀ। ਮੇਰੇ ਲਈ ਵੀ ਜਿਵੇਂ ਜ਼ਿੰਦਗੀ ਰੁਕ ਜਿਹੀ ਗਈ। ਸਾਰਾ ਦਿਨ ਗੁੰਮਸੁੰਮ ਜਿਹੇ ਰਹਿਣਾ। ਅਚਾਨਕ ਇੱਕ ਦਿਨ ਜਿੰਦਰ ਫਿਰ ਦੌੜਿਆ ਘਰ ਆਇਆ। ਉਸਦੇ ਚਿਹਰੇ ਤੇ ਅਜੀਬ ਜਿਹੀ ਖੁਸ਼ੀ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦਾ, ਬਲਦਾਂ ਦੇ ਗਲਾਂ ਦੀਆਂ ਟੱਲੀਆਂ ਦੀ ਟਨ-ਟਨ ਦਰਵਾਜ਼ੇ ਤੱਕ ਆਉਣ ਲੱਗੀ। ਅੱਜ ਫਿਰ ਆਪ ਮੁਹਾਰੇ ਹੀ ਮੈਂ ਬੂਹੇ ਵੱਲ ਭੱਜ ਤੁਰਿਆ। ਕਾਫਲੇ ਬਰੂਹਾਂ ਤੇ ਆਣ ਰੁਕ ਗਏ। ਉਹੀ ਗੱਡੀਆਂ ਵਾਲੀ ਸਿੰਧੀ ਆਣ ਵਿਹੜੇ ਵਿੱਚ ਰੁਕ ਬੋਲੀ, ਵੇ ਸਰਦਾਰਾ। ਆਵਾਜ਼ ਸਾਰੇ ਵਿਹੜੇ ਵਿੱਚ ਗੂੰਜ ਉੱਠੀ। ਅੱਜ ਸਿੰਧੀ ਦੀ ਆਵਾਜ਼ ਵਿੱਚ ਕੋਈ ਮਿੰਨਤ ਤਰਲਾ ਨਹੀਂ ਸੀ, ਕੋਈ ਅਜੀਬ ਜਿਹਾ ਜਲੌ ਭਰਿਆ ਸੀ। ਬਾਪੂ ਵੀ ਆਣ ਸਿੰਧੀ ਦੇ ਸਾਹਮਣੇ ਖਲੋ ਗਿਆ, ਪਰ ਬੋਲਿਆ ਕੁਝ ਨਹੀਂ। ਸਰਦਾਰਾ, ਤੇਰੇ ਤੇ ਜੋ ਬੀਤੀ ਮੈਨੂੰ ਸਭ ਪਤਾ ਤੇ ਤੇਰੇ ਨਾਲ ਦੁੱਖ ਵੀ ਏ, ਪਰ ਸਰਦਾਰਾ, ਆ ਫੋਕੀਆਂ ਅਣਖਾਂ ਤੇ ਜ਼ਮੀਨਾਂ ਜਾਇਦਾਦਾਂ ਨਾਲ ਕੋਈ ਵੱਡਾ ਨਹੀਂ ਹੁੰਦਾ ਤੇ ਨਾ ਇਹ ਜ਼ਮੀਨਾਂ ਜਾਇਦਾਦਾਂ ਨਾਲ ਹੀ ਜਾਣੀਆਂ। ਸਰਦਾਰਾ, ਅਸੀਂ ਵੀ ਤੁਹਾਡੇ ਵਰਗੇ ਹੀ ਹਾਂ। ਕੀ ਹੋਇਆ ਤੁਸੀਂ ਮਹਿਲਾਂ ਵਿੱਚ ਰਹਿੰਦੇ ਹੋ ਤੇ ਅਸੀਂ ਦਰ-ਦਰ ਭਟਕਦੇ ਹਾਂ, ਪਰ ਹੈ ਤਾਂ ਇਨਸਾਨ ਹੀ, ਇੱਕੋ ਰੱਬ ਦੇ ਬਣਾਏ ਹੋਏ। ਜਦੋਂ ਰੱਬ ਨੇ ਕੋਈ ਫਰਕ ਨਹੀਂ ਰੱਖਿਆ ਤਾਂ ਬੰਦੇ ਨੂੰ ਕਿਸ ਨੇ ਹੱਕ ਦਿੱਤਾ ਭੇਦਭਾਵ ਕਰਨ ਦਾ? ਸਮੇਂ ਦੀ ਮਾਰ ਨੇ ਜਾਗਰ ਨੂੰ ਅੱਜ ਹੱਥ ਬੰਨ੍ਹਣ ਲਈ ਮਜਬੂਰ ਕਰ ਦਿੱਤਾ। ਨਾ ਸਰਦਾਰਾ ਨਾ, ਅੱਜ ਹੱਥ ਬੰਨ੍ਹਣ ਦਾ ਸਮਾਂ ਨਹੀਂ ਹੈ। ਆ ਵਧਾ ਆਪਣੇ ਹੱਥ ਅੱਗੇ ਤੇ ਸਾਂਭ ਆਪਣਾ ਵਾਰਸ। ਸਿੰਧੀ ਨੇ ਚੁੰਨੀ ਦੇ ਲੜ ਨੂੰ ਇੱਕ ਪਾਸੇ ਕਰ ਮਾਸੂਮ ਜਿਹਾ ਨਿੱਕਾ ਬੱਚਾ ਜਾਗਰ ਦੇ ਹੱਥਾਂ ਵਿੱਚ ਦੇ ਦਿੱਤਾ। ਘਰ ਦੇ ਅੰਦਰ ਤਾਰੋ ਵੀ ਪਹੁੰਚ ਚੁੱਕੀ ਸੀ। ਮੈਂ ਤਾਰੋ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਰੁਸ਼ਨਾ ਉੱਠੀਆਂ, ਜਿਵੇਂ ਉਸ ਰਾਤ ਦੋ ਰੂਹਾਂ ਦੇ ਮਿਲਾਪ ਤੋਂ ਉਪਜੇ ਇਸ ਅੰਸ਼ ਦੀ ਗਵਾਹੀ ਭਰ ਰਹੀਆਂ ਹੋਣ। ਹਾਂ ਸਰਦਾਰਾ, ਇਹ ਕੋਈ ਓਪਰਾ ਨਹੀਂ, ਤੇਰੇ ਪੁੱਤ ਦਾ ਅੰਸ਼ ਹੀ ਏ।
ਮੇਰੇ ਲਈ ਇਹ ਸਭ ਕੁਝ ਇੱਕ ਸੁਪਨੇ ਵਾਂਗ ਵਾਪਰਿਆ, ਪਰ ਸਭ ਸੱਚ ਸੀ। ਬਾਪੂ ਦੀਆਂ ਅੱਖਾਂ ਭਰ ਆਈਆਂ। ਸਭ ਜਾਤ ਪਾਤ ਊਚ ਨੀਚ ਦੀਆਂ ਕੰਧਾਂ ਅੱਜ ਫਿਰ ਡਿੱਗ ਪਈਆਂ। ਘਰ ਦੇ ਵਾਰਸ ਨੂੰ ਹਿੱਕ ਨਾਲ ਲਾ ਮਹਿਸੂਸ ਹੋਇਆ ਜਿਵੇਂ ਜਾਗਰ ਵਿੱਚ ਫਿਰ ਤੋਂ ਜਾਨ ਜਿਹੀ ਪੈ ਗਈ ਹੋਵੇ। ਉਸ ਦਾ ਮਰ ਮੁੱਕ ਗਿਆ ਪੁੱਤ ਜਿਵੇਂ ਫਿਰ ਵਾਪਸ ਆ ਗਿਆ ਹੋਵੇ। ਪਤਾ ਨਹੀਂ ਬਾਪੂ ਵਿੱਚ ਅਜਿਹੀ ਕਿਹੜੀ ਤਾਕਤ ਆ ਗਈ ਜਿਸ ਨੇ ਤਾਏ ਦੇ ਘਰ ਵੱਲ ਮੂੰਹ ਕਰ ਉੱਚੀ ਆਵਾਜ਼ ਵਿੱਚ ਕਿਹਾ, ਓਏ ਆ ਵੇਖ ਮੇਰਾ ਵਾਰਸ, ਮੇਰੀ ਜਾਇਦਾਦ, ਜਾ ਲੈ ਲਾ ਜੋ ਤੂੰ ਜ਼ਮੀਨ ਲੈਣੀ ਏ। ਬਾਪੂ ਨੇ ਵੀ ਆਣ ਤਾਰੋ ਦੇ ਸਿਰ ਹੱਥ ਧਰ ਦਿੱਤਾ। ਹੌਲੀ-ਹੌਲੀ ਉਹ ਮੁਹੱਬਤਾਂ ਦਾ ਕਾਫਲਾ ਟੇਢੀ ਮੇਢੀ ਡੰਡੀ ਤੋਂ ਹੁੰਦਾ ਹੋਇਆ ਪਿੰਡੋਂ ਬਾਹਰ ਚਲਾ ਗਿਆ ਤੇ ਪਿੱਛੇ ਉੜਦੀ ਰਹਿ ਗਈ ਧੂੜ, ਜਿਸ ਵਿੱਚੋਂ ਧੁੰਦਲਾ ਧੁੰਦਲਾ ਭਵਿੱਖ ਦਿਸਣ ਲੱਗਿਆ। ਸੋ ਮੁਹੱਬਤ ਕਰਨ ਵਾਲਿਆਂ ਨੂੰ ਕਦੇ ਇਹ ਪਤਾ ਨਹੀਂ ਹੁੰਦਾ ਕਿ ਇਹ ਕਾਫਲਾ ਕਦੋਂ ਸ਼ੁਰੂ ਹੁੰਦਾ ਤੇ ਕਿੱਧਰ ਨੂੰ ਜਾਂਦਾ। ਸੋ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਚੰਗੀ ਲੱਗੀ ਕਹਾਣੀ ਤਾਂ ਇੱਕ ਲਾਈਕ ਕਰਕੇ ਦੱਸਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ ਤੇ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਸੁਣਨ ਲਈ ਬਹੁਤ ਬਹੁਤ ਧੰਨਵਾਦ।